ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਜਸਵਿੰਦਰ ਸਿੰਘ, ਇੰਡੀਆ ਟੀਵੀ ਨਿਊਜ਼ ਪੰਜਾਬ। ਅੱਜ ਅਸੀਂ ਖੜੇ ਹਾਂ ਪਿੰਡ ਨੱਥੋਵਾਲ, ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਦੀ ਜੋ ਨਵੀਂ ਬਣ ਰਹੀ ਬਿਲਡਿੰਗ ਸੀ, ਅੱਜ ਉਹਦੇ ਵਿੱਚ ਸਮਾਗਮ ਕਰਾਇਆ ਗਿਆ। ਅੱਜ ਆਓ ਜੀ ਪਿੰਡ ਵਾਸੀਆਂ ਦੇ ਨਾਲ ਔਰ ਇਹਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕੀ ਨਾਂ ਜੀ ਆਪਣਾ?
ਹਰਬੰਸ ਸਿੰਘ ਜੀ।
ਹਰਬੰਸ ਸਿੰਘ, ਕਿਹੜਾ ਪਿੰਡ ਹੈ ਜੀ?
ਨੱਥੋਵਾਲ ਜੀ ਆ ਜੀ।
ਨੱਥੋਵਾਲ। ਅੱਛਾ ਹਰਬੰਸ ਸਿੰਘ ਜੀ, ਜਿਹੜਾ ਅੱਜ ਸਮਾਗਮ ਕਰਵਾਇਆ ਗਿਆ, ਇਹ ਕਿਸ ਚੀਜ਼ ਨੂੰ ਸਮਰਪਿਤ ਅੱਜ ਸੀਗਾ ਜੀ?
ਇਹ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਬਾਬਾ ਰਵਿਦਾਸ ਭਗਤ ਜੀ ਦੇ ਇਮਾਰਤ ਦੀ ਖਾਤਰ ਕਰਵਾਇਆ ਗਿਆ ਜੀ ਇਹ। ਸਭ ਤੋਂ ਪਹਿਲਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ, ਧੰਨ ਧੰਨ ਬਾਬਾ ਗੁਰਚਰਨ ਸਿੰਘ ਜੀ ਮੌਜੂਦਾ ਸੇਵਾਦਾਰ, ਉਹਨਾਂ ਨੇ ਇਹਦਾ ਨੀਂਹ ਪੱਥਰ ਰੱਖਿਆ ਸੀ। ਇੱਕ ਸਾਲ ਪੂਰਾ ਹੋਣ ਤੇ ਉਹ ਬਾਬਾ ਜੀ ਨੇ ਸਾਨੂੰ ਇਹ ਕਿਹਾ ਸੀ ਵੀ ਜਦੋਂ ਇੱਕ ਸਾਲ ਹੋ ਗਿਆ, ਪੂਰਾ ਬਿਲਡਿੰਗ ਤਿਆਰ ਹੋ ਗਈ, ਉਦੋਂ ਤੁਸੀਂ ਇੱਥੇ ਸੁਖਮਨੀ ਸਾਹਿਬ ਦਾ ਇੱਕ ਪਾਠ ਜ਼ਰੂਰ ਕਰਾਇਓ। ਅੱਜ ਉਹਨਾਂ ਦੇ ਨਿਮਿਤ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਤਲਬ ਸੁਖਮਨੀ ਸਾਹਿਬ ਕਰਵਾਏ ਗਏ ਨੇ ਤੇ ਸੰਗਤਾਂ ਨੇ ਬਹੁਤ ਹੁੰਮ ਹੁਮਾ ਕੇ ਇੱਥੇ ਸ਼ਰਧਾ ਦੇ ਨਾਲ ਆਪਦਾ ਮੱਥਾ ਟੇਕਿਆ, ਆਸਾਂ ਪੂਰੀਆਂ ਕੀਤੀਆਂ। ਮਹਾਰਾਜ ਚੜ੍ਹਦੀ ਕਲਾ ਰੱਖੇ ਬਿਲਡਿੰਗ ਨੂੰ, ਦਿਨ ਦੁੱਗਣੀ ਤੇ ਰਾਤ ਚੌਗੁਣੀ ਬਖਸ਼ੇ। ਦੂਜੇ ਨੰਬਰ ਤੇ ਧੰਨ ਧੰਨ ਮੈਂ ਤੁਹਾਡਾ ਰਿਣੀ ਆ ਆਪਣੇ ਜਸਵਿੰਦਰ ਸਿੰਘ ਚੈਨਲ ਵਾਲਿਆਂ ਦਾ, ਜਿਨ੍ਹਾਂ ਨੇ ਆ ਕੇ ਸਾਡੇ ਪਿੰਡ ਦਾ ਇਹ ਸਾਰਾ ਮਤਲਬ ਕਵਰੇਜ ਕੀਤਾ। ਹਾਂਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਅਸੀਂ ਹਰਬੰਸ ਸਿੰਘ ਜਿਨ੍ਹਾਂ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਵੀ ਕੀਤਾ ਔਰ ਨਾਲ ਸਾਡੇ ਇੰਡੀਅਨ ਟੀਵੀ ਚੈਨਲ ਨਿਊਜ਼ ਦਾ ਇਹਨਾਂ ਦਾ ਵੀ ਸ਼ੁਕਰਾਨਾ ਕੀਤਾ ਕਿ ਇਹਨਾਂ ਚੈਨਲ ਨੇ ਇਸ ਗੱਲ ਨੂੰ, ਅੱਜ ਇਸ ਮੁੱਦੇ ਨੂੰ, ਇਸ ਮਤਲਬ ਧਾਰਮਿਕ ਅੱਜ ਦੇ ਪ੍ਰੋਗਰਾਮ ਨੂੰ ਮੁੱਖ ਰੱਖ ਕੇ ਜੋ ਕਵਰੇਜ ਕੀਤੀ ਹੈ। ਤੇ ਆਓ ਜੀ, ਇੱਕ ਵੀਰ ਹੋਰ ਵੀ। ਵਾਹਿਗੁਰੂ ਜੀ ਖਾਲਸਾ ਫਤਿਹ ਜੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਵੀਰ ਆਪਣਾ?
ਰਣਜੀਤ ਸਿੰਘ ਜੀ, ਪ੍ਰਧਾਨ ਜੀ।
ਰਣਜੀਤ ਸਿੰਘ ਜੀ ਪ੍ਰਧਾਨ ਸਾਹਿਬ। ਰਣਜੀਤ ਸਿੰਘ ਜੀ, ਅੱਜ ਦਾ ਜੋ ਪ੍ਰੋਗਰਾਮ ਸੀ, ਇਹਦੇ ਬਾਰੇ ਤੁਸੀਂ ਦੋ ਗੱਲਾਂ ਸਾਨੂੰ ਇੰਡੀਆ ਟੀਵੀ ਚੈਨਲ ਔਰ ਸਮੂਹ ਸਾਧ ਸੰਗਤ ਨੂੰ ਜ਼ਰੂਰ ਦੱਸੋ ਜੀ।
ਸੋ ਭਾਈ ਚੈਨਲ ਵਾਲਿਆਂ ਨੂੰ ਵੀ ਜੀ ਆਇਆਂ ਕਿਹਾ ਜਾਂਦਾ ਹੈ। ਅੱਜ ਭਾਈ ਬਹੁਤ ਹੀ ਭਾਗਾਂ ਭਰਿਆ ਦਿਨ ਆ, ਬਹੁਤ ਖੁਸ਼ੀ ਦਾ ਦਿਨ ਆ, ਜੋ ਸਤਿਗੁਰੂ ਮਹਾਰਾਜ ਸਾਡੇ ਪ੍ਰਕਾਸ਼ ਹੋਇਆਗਾ ਨਵੀਂ ਬਿਲਡਿੰਗ ਦੇ ਵਿੱਚ। ਸੋ ਇਹ ਬਹੁਤ ਹੀ ਪਵਿੱਤਰ ਸਥਾਨ ਆ, ਜਿੱਥੇ ਲੋਕਾਂ ਦੀਆਂ ਸੁੱਖਾਂ ਪੂਰੀਆਂ ਹੋਈਆਂ ਨੇ। ਇਸ ਜਗ੍ਹਾ ਤੇ ਅਰਦਾਸ ਕਰਕੇ ਸਾਡੇ ਪਿੰਡ ਦੇ ਬਹੁਤ ਵੱਡੇ ਵੱਡੇ ਅਫਸਰ ਬਣੇ ਨੇ। ਤੇ ਕੋਈ ਲੁਕੋ ਨਹੀਂ ਹੈਗਾ ਵੀ ਸਭ ਤੋਂ ਵੱਧ ਪੈਸਾ ਨੱਥੋਵਾਲ ਦੇ ਵਿੱਚ ਸਰਕਾਰੀ ਆਉਂਦਾਗਾ। ਸੋ ਇਸੇ ਜਗ੍ਹਾ ਤੇ ਅਰਦਾਸ ਕਰਕੇ ਅੱਜ ਵੱਡੀਆਂ ਵੱਡੀਆਂ ਉੱਚੀਆਂ ਉੱਚੀਆਂ ਨੌਕਰੀਆਂ ਤੇ ਬੈਠੇ ਨੇ ਸਾਡੇ ਪਿੰਡ ਦੇ ਨੌਜਵਾਨ। ਸੋ ਬਹੁਤ ਹੀ ਭਾਈ ਮੰਨਤ ਵਾਲੀ ਜਗ੍ਹਾ ਗੀ। ਸੋ ਸਾਰੇ ਹੀ ਨਗਰ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ ਵੀ ਅੱਜ ਨਵੀਂ ਬਿਲਡਿੰਗ ਜੋ ਬਣੀ ਆ, ਪੂਰਾ 1 ਸਾਲ ਦੇ ਅੰਦਰ ਅੰਦਰ ਇੰਨੀ ਸੋਹਣੀ ਵਧੀਆ ਬਿਲਡਿੰਗ ਬਣ ਗਈ ਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਅਸੀਂ ਲਿਆ ਸਾਰਿਆਂ ਨੇ ਰਲ ਕੇ। ਸੋ ਸਾਰਿਆਂ ਦਾ ਭਾਈ ਬਹੁਤ ਬਹੁਤ ਧੰਨਵਾਦ। ਗੁਰੂ ਮਹਾਰਾਜ ਦਾ ਕੋਟਾਨ ਕੋਟ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਓ ਜੀ, ਇੱਕ ਸਰਦਾਰ ਕੇਵਲ ਸਿੰਘ ਜੀ, ਪ੍ਰਧਾਨ ਸਾਹਿਬ, ਤੁਸੀਂ ਇਹ ਵੀ ਦੱਸੋ ਕਿ ਬਾਬਾ ਜੀ ਦੇ ਬਚਨਾਂ ਬਾਰੇ, ਜਿਵੇਂ ਅੱਜ ਬਾਬਾ ਜੀ ਬਚਨ ਕਰੇ ਸੀ, ਹਨਾ, ਉਹਨਾਂ ਦੇ ਬਚਨਾਂ ਤੁਸੀਂ ਅਟਲ ਰਹੇ ਹੋ, ਇਸ ਤਰ੍ਹਾਂ ਬਾਰੇ ਤੁਸੀਂ ਪੂਰੀ ਸਾਧ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਪਿੰਡ ਨੱਥੋਵਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਰਵਿਦਾਸ ਵੱਲੋਂ ਬਾਬਾ ਗੁਰਚਰਨ ਸਿੰਘ ਜੀ ਦੇ ਮਿਹਨਤ ਸਦਕਾ, ਬਚਨਾਂ ਸਦਕਾ ਅੱਜ ਬਾਬਾ ਰਮਦਾਸ ਭਗਤ ਦੀ ਜੋ ਬਿਲਡਿੰਗ ਆ, ਅੱਜ 1 ਸਾਲ ਪੂਰਾ ਹੋ ਗਿਆ ਵਾ, ਬਿਲਡਿੰਗ ਬਣ ਚੁੱਕੀ ਆ। ਇਸ ਦੇ ਵਿੱਚ ਸਾਡੇ ਨਗਰ ਨੇ, ਖਾਸ ਕਰਕੇ ਲਖਵੀਰ ਸਿੰਘ ਜੋ ਗੋਦਰਾ ਦਾ ਪਰਿਵਾਰ ਵੱਸਦਾ ਹੈ, ਉਹਨਾਂ ਨੇ ਬਹੁਤ ਰਲ ਮਿਲ ਕੇ ਤਨ ਮਨ ਧਨ ਨਾਲ ਸੇਵਾ ਕਰਾਈ ਹੈ। ਮੈਂ ਇਹੀ ਬੇਨਤੀ ਕਰਦਾ ਵਾਂ, ਜਿਹੜੀ ਆਉਣ ਵਾਲੀ ਮਤਲਬ ਜਿਹੜੀ ਆਪਣੀ ਇਹਦੀ ਸੇਵਾ ਵਾ, ਇਹਨੂੰ ਕਮੇਟੀ ਨੂੰ ਬੇਨਤੀ ਕਰਦਾ, ਇਹਨੂੰ ਚੱਲਦੀ ਰੱਖਣਾ ਚਾਹੀਦਾ ਹੈ ਤੇ ਸੰਗਤ ਦਾ ਬਹੁਤ ਸਹਿਯੋਗ ਆ, ਜਿਸ ਦੇ ਸਿਰ ਉੱਪਰ ਸੁਆਮੀ। ਸੋ ਜਿਹਦੇ ਉੱਤੇ ਮਾਲਕ ਦੀ ਕਿਰਪਾ ਵਾ, ਉਹ ਕੋਈ ਵੀ ਕਾਰਜ ਨਹੀਂ ਰਹਿੰਦਾ। ਮਾਲਕ ਤਾਂ ਆਪਣੇ ਘਰ ਬਣਾਉਂਦਾ ਹੈ, ਆਪਣੇ ਘਰਾਂ ਦੀ ਬਣਾਉਂਦਾ ਹੈ ਤੇ ਆਪਦਾ ਘਰ ਕਿਉਂ ਨਹੀਂ ਬਣਾ ਸਕੂਗਾ? ਮੈਂ ਇਹੀ ਬੇਨਤੀ ਕਰਦਾ ਵਾਂ, ਇਸ ਕਾਰ ਸੇਵਾ ਨੂੰ ਚਾਲੂ ਰੱਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀਗਾ ਜੀ ਸਰਦਾਰ ਕੇਵਲ ਸਿੰਘ ਜੀ, ਸਾਬਕਾ ਪ੍ਰਧਾਨ ਸਾਹਿਬ। ਇਹਨਾਂ ਦਾ ਕਹਿਣਾ ਕਿ ਜਿਵੇਂ ਕਾਰ ਸੇਵਾ ਚੱਲਦੀ ਹੈ, ਇਸੇ ਤਰ੍ਹਾਂ ਚੱਲਦੀ ਰਹਿਣੀ ਚਾਹੀਦੀ ਆ, ਤਾਂ ਕਿ ਜਿਹੜਾ ਵੀ ਥੋੜਾ ਬਹੁਤਾ ਬਾਕੀ ਕੰਮ ਹੈਗਾ, ਇਹ ਵੀ ਨੇਪਰੇ ਚਾੜ੍ਹਿਆ ਜਾਊਗਾ। ਤੇ ਇਹਨਾਂ ਸਾਰੀਆਂ ਸੰਗਤਾਂ ਦਾ, ਸਮੂਹ ਨਗਰ ਨਿਵਾਸੀਆਂ ਦਾ ਕੋਟਨ ਕੋਟ ਧੰਨਵਾਦ ਹੈ ਜੀ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਔਰ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਆਪਣਾ ਯੋਗਦਾਨ ਪਾ ਕੇ, ਪੈਸੇ ਕੱਢ ਕੇ, ਸੇਵਾ ਕੱਢ ਕੇ ਇਹਦੀ ਕਾਰ ਸੇਵਾ ਨੂੰ ਨੇਪਰੇ ਚਾੜ੍ਹਿਆ ਜੀ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।